Phagwara Hoshiarpur road ਤੇ ਪਾਸ਼ਟਾ ਮੋੜ ਤੇ ਸਕਾਰਪੀਓ ਗੱਡੀ ਤੇ ਖਾਦ ਦੇ ਨਾਲ ਲੱਦੇ ਹੋਏ ਟਰੈਕਟਰ ਟਰਾਲੀ ਦੀ ਟੱਕਰ ਹੋਈ ਹੈ, ਜਿਸ ਕਾਰਨ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਫਗਵਾੜਾ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ। ਜ਼ਖਮੀਆਂ ਦੀ ਪਛਾਣ ਰਿਸ਼ਪਾਲ ਕੌਰ, ਨਰਿੰਦਰ ਕੌਰ, ਜਸਕਰਨ ਸਿੰਘ ਤੇ ਮਨਪ੍ਰੀਤ ਸਿੰਘ ਦੇ ਵਜੋਂ ਹੋਈ ਹੈ। ਮਹਿਲਾਵਾਂ ਦੀ ਹਾਲਤ ਨਾਜ਼ੁਕ ਵੇਖਦਿਆਂ ਡਾਕਟਰਾਂ ਵੱਲੋਂ ਉਹਨਾਂ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਤੇ ਜਾਣਕਾਰੀ ਦਿੰਦਿਆਂ ਸਕਾਰਪੀਓ ਦੇ ਵਿੱਚ ਸਵਾਰ ਵਿਅਕਤੀ ਨੇ ਦੱਸਿਆ ਕਿ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਹੇ ਸਨ। ਅੱਗੇ ਉਹ ਆ ਰਹੇ ਟਰੈਕਟਰ ਟਰਾਲੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਤੇ ਉਧਰ ਹੀ ਮੌਕੇ ਤੇ ਪਹੁੰਚੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਹੈ ਕਿ ਐਕਸੀਡੈਂਟ ਸੰਬੰਧੀ ਸੂਚਨਾ ਮਿਲਣ ਤੇ ਉਹ ਤੁਰੰਤ ਮੌਕੇ ਤੇ ਪਹੁੰਚੇ ਨੇ, ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਦੱਸਿਆ ਹੈ ਕਿ ਪਿੰਡ ਮਲਕਪੁਰ ਦੇ ਰਹਿਣ ਵਾਲੇ ਇੰਦਰਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਸੰਜੀਵ ਸਿੰਘ, ਜੋ ਕਿ ਫਗਵਾੜਾ ਸਾਈਡ ਤੋਂ ਆ ਰਿਹਾ ਸੀ, ਉਸ ਦਾ ਟਰੈਕਟਰ ਸਕਾਰਪੀਓ ਗੱਡੀ ਦੇ ਨਾਲ ਟਕਰਾ ਗਿਆ। ਪੁਲਿਸ ਦੇ ਵੱਲੋਂ ਟਰੈਕਟਰ ਟਰਾਲੀ ਤੇ ਸਕਾਰਪੀਓ ਗੱਡੀ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਗਈ। ਇਸ ਸੰਬੰਧੀ ਵਧੇਰੀ ਜਾਣਕਾਰੀ ਦਿੰਦਿਆਂ ਸਕਾਰਪੀਓ ਦੇ ਵਿੱਚ ਸਵਾਰ ਵਿਅਕਤੀ ਜੋ ਕਿ ਮੌਕੇ ਤੇ ਪਹੁੰਚੇ, ਤਾਂ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਦਾ ਇੱਥੇ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਮ ਪ੍ਰਭਦਾਨ ਸਿੰਘ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਆ ਰਹੇ ਸੀ ਹੁਸ਼ਿਆਰਪੁਰ ਵੱਲੋਂ, ਲੁਧਿਆਣੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਅਸੀਂ ਆਪਣੀ ਸਾਈਡ ਤੇ ਤੁਰਿਓ ਸਾਰਾ ਕੁਝ, ਤੇ ਟਰੈਕਟਰ ਵਾਲੇ ਦੀ ਗਲਤੀ ਦੇ ਨਾਲ ਸਾਡੇ 'ਚ ਗੱਡੀ ਟਰੈਕਟਰ ਮਾਰਿਆ ਸਾਡੇ 'ਚ, ਬੰਪਰ ਉੱਚਾ ਸੀਗਾ, ਟੋਟਲ ਲਾਸ ਕਰਤੀ ਗੱਡੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਗੱਡੀ ਟੋਟਲ ਲਾਸ ਆ। ਅਸੀਂ ਗਾਂਧੀ ਹਸਪੀਟਲ ਆਏ ਹਾਂ।
ਤੇ ਬੰਦੇ ਕਿੱਦਾਂ, ਠੀਕ ਆ ਆਪਣੀ ਸਵਾਰੀਆਂ?
ਬੰਦੇ ਦੋਵਾਂ ਨੂੰ ਇੱਥੋਂ ਸ਼ਿਫਟ ਕੀਤਾ ਹਸਪੀਟਲ, ਹੋਰ ਕਿਤੇ ਲੈ ਕੇ ਗਏ ਸਕੈਨ ਕਰਨ ਨੂੰ।
ਕੋਈ ਨਾਮ ਵਗੈਰਾ ਹੈਗਾ ਦੋਵਾਂ ਦਾ? ਨਾਮ ਕੀ ਹੈ ਜੀ ਉਹਨਾਂ ਦੇ?
ਰਿਸ਼ਪਾਲ ਕੌਰ, ਨਰਿੰਦਰ ਕੌਰ ਸੋਹਤਾ, ਇੱਕ ਜਸਕਰਨ ਸਿੰਘ ਆ। ਮੈਂ ਪ੍ਰਭਦਾਨ ਸਿੰਘ, ਮੇਰਾ ਬੇਟਾ ਮਨਪ੍ਰੀਤ ਸਿੰਘ, ਅਸੀਂ ਇਹ ਗਾਂਧੀ ਹਸਪੀਟਲ ਹੈ।
ਕਿੱਦਾਂ ਕੰਡੀਸ਼ਨ ਠੀਕ ਆ ਸਵਾਰੀਆਂ ਦੀ?
ਇੰਨੀ ਜ਼ਿਆਦਾ ਨਹੀਂ ਆ, ਨਾਰਮਲ ਆ, ਪਰ ਨਰਿੰਦਰ ਕੌਰ ਦੀ ਹਾਲਤ ਜ਼ਿਆਦਾ ਖਰਾਬ ਹੈ। ਉਹਨਾਂ ਦੇ ਕੋਈ ਸਿਰ ਦੀ ਸੱਟ ਆ ਉਹਨਾਂ ਦੇ ਜ਼ਿਆਦਾ।
ਤੇ ਗਲਤੀ ਕਿੱਦਾਂ, ਮਤਲਬ ਕਿ ਹੋਇਆ ਕਿੱਦਾਂ ਐਕਸੀਡੈਂਟ ਸਰ?
ਅਸੀਂ ਆਪਣੀ ਲਾਈਨ 'ਚ ਤੁਰਿਓ, ਟਰੈਕਟਰ ਵਾਲੇ ਨੇ ਨਹੀਂ ਦੇਖਿਆ, ਟਰੈਕਟਰ ਇੱਕਦਮ ਜਿਹੜਾ ਰਾਹ ਆਇਆ ਉਧਰ ਨੂੰ ਮੋੜਤਾ।
ਇਹ
ਉਹਨੂੰ ਦਿਸ ਵੀ ਰਿਹਾ ਸੀ ਅਸੀਂ ਗੱਡੀ ਆ ਰਹੀ।
ਟਰੈਕਟਰ ਵਾਲਾ ਟਰੈਕਟਰ ਵਾਲਾ ਕਿੱਧਰੋਂ ਕਿੱਧਰ ਆ ਰਿਹਾ ਸੀ?
ਟਰੈਕਟਰ ਵਾਲਾ ਇੱਧਰੋਂ ਫਗਵਾੜੇ ਵੱਲੋਂ ਜਾ ਰਿਹਾ ਸੀ, ਅਸੀਂ ਹੁਸ਼ਿਆਰਪੁਰ ਵੱਲੋਂ ਆ ਰਹੇ ਸੀ।
ਤੇ ਤੁਸੀਂ ਉੱਧਰੋਂ ਹੁਸ਼ਿਆਰਪੁਰ ਵੱਲੋਂ?
ਤੇ ਹੋਇਆ ਕਿੱਥੇ ਕਿ ਸਰ, ਹੋਇਆ ਕਿੱਥੇ ਕਿ ਐਕਸੀਡੈਂਟ?
ਉੱਥੇ ਕੈਮਰੇ ਲੱਗੇ ਆ। ਇਹ ਮੈਨੂੰ ਹੁਣ ਅਸੀਂ ਆਪ ਖੁਦ ਬਾਹਰੋਂ ਆਏ ਆ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ।
ਇੱਕ ਤਾਂ ਪਾਂਸਟੇ ਨੂੰ ਜਾਂਦੀ ਹੈ ਸੜਕ ਜਿਹੜੀ, ਪਾਂਸਟੇ ਦੇ ਮੋੜ ਦੇ ਉੱਪਰ।
ਉੱਥੇ ਕੁਛ ਮੇਲਾ ਲੱਗਾ ਆ ਉੱਥੇ।
ਪਾਂਸਟੇ।
ਹਾਂ, ਕੈਮਰੇ ਲੱਗੇ ਆ, ਉਹ ਸਾਰੇ ਦੁਕਾਨਾਂ ਵਾਲਿਆਂ ਨੇ ਇਹੀ ਕਿਹਾ ਵੀ ਕੋਈ ਨਹੀਂ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਨਾਰਮਲ ਸਪੀਡ ਤੇ ਅਸੀਂ ਆ ਰਹੇ ਹਾਂ। ਮੁੰਡਾ ਇੱਥੇ ਗੱਡੀਆਂ ਚਲਾਉਂਦਾ, ਉਹਦੇ ਕੋਲ ਆਪਣੀਆਂ ਗੱਡੀਆਂ, ਬੜਾ ਸੋਹਣਾ ਕੰਮ ਕਰਦਾ। ਅਸੀਂ ਤਾਂ ਆਰਾਮ ਨਾਲ ਪੰਜ ਜਣੇ ਵਿੱਚ ਚਾਰ ਜਣੇ ਬੈਠੇ ਹੋ ਸੀਗੇ।
ਹਾਂਜੀ ਸਰ, ਇੱਕ ਟਰਾਲੀ ਤੇ ਆਪਣੇ ਸਕਾਰਪੀਓ ਗੱਡੀ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ ਜੀ? ਮੌਕੇ ਤੇ ਪਹੁੰਚੇ ਤੁਸੀਂ ਉਹਦੇ?
ਹਾਂ ਸੀਮਾ ਜੀ, ਸਾਨੂੰ ਇਤਲਾਹ ਮਿਲੀ ਕਿ ਪਾਤਸ਼ਾਹ ਚੌਂਕ ਦੇ ਸਕਾਰਪੀਓ ਗੱਡੀ ਦਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ, ਜਿੱਥੇ ਮੈਂ ਸਮੇਤ ਪੁਲਿਸ ਪਾਰਟੀ ਪਹੁੰਚਾ।
ਜੀ। ਜੀ। ਜੀ।
ਜੋ ਮੌਕੇ ਦੇ ਟਰੈਕਟਰ ਟਰਾਲੀ ਦੇ ਦਾ ਮਾਲਕ ਹੈ ਇੰਦਰਜੀਤ ਸਿੰਘ ਪੁੱਤਰ ਸਰਦਾਰ ਸਿੰਘ ਵਾਸੀ ਮਲਕਪੁਰ ਮਿਲਾ, ਜਿਹਨੇ ਦੱਸਿਆ ਕਿ ਮੇਰਾ ਬੇਟਾ ਸੰਦੀਪ ਸਿੰਘ ਆਪਣੇ ਟਰਾਲੀ ਟਰੈਕਟਰ ਲੈ ਕੇ ਆ ਰਿਹਾ ਸੀ ਤੇ ਸਕਾਰਪੀਓ ਗੱਡੀ ਆਈ ਆਪਣੇ ਇਹਦੇ ਪਾਸੇ ਨੂੰ ਆਈ ਤੇ ਉਹ ਆ ਕੇ ਐਕਸੀਡੈਂਟ ਹੋ ਗਿਆ।
ਜੀ। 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 ਹਾਂਜੀ। ਜੀ। ਜੀ। ਤਾਂ ਸਰ, ਇਹ ਖਾਦ ਕਿੱਥੋਂ ਲੈ ਕੇ ਆ ਰਹੇ ਸੀਗੇ, ਕੋਈ ਪਤਾ ਲੱਗਾ ਜੀ?
ਖਾਦ ਮੈਂ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ ਤੇ ਜੇ ਜ਼ਖਮੀ ਆ ਉਹ ਜਾ ਚੁੱਕੇ ਹਸਪੀਟਲ, ਹੁਣ ਉੱਧਰ ਜਾ ਕੇ ਉਹਨੇ ਬਿਆਨ ਲੈ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਜੀ। ਠੀਕ ਹੈ। ਹੁਣ ਟਰਾਲੀ ਜਿਹੜੀ ਆ, ਟਰੈਕਟਰ ਕਬਜ਼ੇ 'ਚ ਲੈ ਲਿਆ ਜੀ?
ਟਰੈਕਟਰ ਟਰਾਲੀ ਵੀ ਸਮੇਤ ਸਕਾਰਪੀਓ ਸਾਡੀ ਡਿਊਟੀ ਆ, ਕਬਜ਼ਾ ਪੁਲਿਸ ਲੈਣੀ, ਉਹੀ ਲੈ ਕੇ ਚੱਲੇ ਆ।
ਜੀ। ਕਬਜ਼ੇ 'ਚ।